ਅੱਗੇ ਆਏ ਸਰ, ਸਰ ਥੋੜਾ ਅੱਗੇ ਚੱਲ ਕੇ ਗੱਡੀਆਂ ਮੁੜ ਗਈਆਂ।
ਓਏ ਮਨੋਜ।
ਮਨੋਜ। ਮਾਮੇ ਦਾ ਮੁੰਡਾ, ਮਾਮੇ ਦਾ ਮੁੰਡਾ ਤੇ।
ਉਹ ਆਪਾਂ ਆਪਣਾ ਲਿੰਕ।
ਕਰੋ ਕਰੋ, ਖਿਲਾਰੋ।
ਗੱਡੀਆਂ ਚੱਲੇ ਨਹੀਂ ਚੁੱਕੀਆਂ ਸਾਨੂੰ ਵੀ ਐਕਟਿਵਾ ਲੈ ਕੇ।
ਹਾਂਜੀ, ਹੈਲੋ। ਚੀਜ਼ ਨਾ ਪਈ ਹੋਵੇ, ਧਿਆਨ ਰੱਖਿਆ ਕਰੋ। ਬਾਹਰ ਆਪਣਾ ਸਮਾਨ ਸਮੂਨ ਤੇ ਆਹ ਡੱਬੇ ਡੁੱਬੇ ਖਾਲੀ ਅੰਦਰ ਰੱਖੋ। ਲੈ ਲਿਆਉਣਾ, ਲੈ ਲਿਆਉਣਾ ਇਹਨਾਂ ਲੈ ਲਈ ਹੋਣੀ।
ਕਿੰਨੀ ਪੁਰਾਣੀ? ਕਾਫੀ ਪੁਰਾਣੀ ਹੈ ਸਰ।
ਬਹੁਤ ਪੁਰਾਣੀ। ਤੇ ਸਾਰੇ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਦਾ ਬਹੁਤ ਟ੍ਰੈਫਿਕ ਪ੍ਰਤੀ ਆਪਣਾ ਸਵੇਰ ਨੇ, ਉਹ ਉਹਨਾਂ ਦਾ ਬੜਾ ਤਵੱਜੋ ਆ। ਸਾਡੇ ਡੀਸੀਪੀ ਲਾਅ ਐਂਡ ਆਰਡਰ the supervision ਹੇਠ ਏਡੀਸੀਪੀ ਮੈਡਮ ਅਮਨਦੀਪ ਜਿਹੜੀ ਆ ਟ੍ਰੈਫਿਕ ਦਾ ਰੈਗੂਲੇਟ ਕਰ ਰਹੇ ਨੇ। ਅਸੀਂ ਸਾਰੇ ਥਾਣੇ ਵੀ ਦੀ ਹਦਾਇਤਾਂ ਨੇ ਕਿ ਜਿੱਥੇ ਵੀ ਕਿਤੇ ਵੀ ਤਿਉਹਾਰਾਂ ਦੇ ਵਿੱਚ ਟ੍ਰੈਫਿਕ ਜਿਹੜੀ ਉਹ ਜਾਮ ਨਹੀਂ ਹੋਣੀ ਚਾਹੀਦੀ ਅਤੇ ਲੋਕਾਂ ਨੂੰ ਵੀ ਬੇਨਤੀ ਆ ਕਿ ਉਹ ਆਪਣੇ ਵਹੀਕਲ ਜਿਹੜੇ ਆ ਉਹ ਸਹੀ ਜਗ੍ਹਾ ਦੇ ਉੱਤੇ ਪਾਰਕ ਕਰਨ, ਸੜਕਾਂ ਦੇ ਵਿੱਚ ਪਾਰਕਿੰਗ ਨਾ ਕਰਨ।
ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਹੈ ਤੇ?
ਜਿਹੜਾ ਕਾਨੂੰਨ ਦੀ ਉਲੰਘਣਾ ਕਰੇ, ਉਹਦੇ ਖਿਲਾਫ ਸਖਤ ਐਕਸ਼ਨ ਹੋਏਗਾ, ਉਹਦੇ ਖਿਲਾਫ ਤੁਰੰਤ ਉਸੇ ਵੇਲੇ ਕਾਰਵਾਈ ਕੀਤੀ ਜਾਏਗੀ।
ਸਰ, ਕਿੱਥੋਂ ਕਿੱਥੋਂ ਟੀਮਾਂ ਆਈਆਂ ਹੋਈਆਂ?
ਸਾਡੇ ਜੀ ਬਹੁਤ ਫੋਰਸ ਬਾਹਰੋਂ ਆਈ ਹੈ ਜੀ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਕੰਪਨੀਆਂ ਜਿਹੜੀਆਂ ਆਈਆਂ ਨੇ ਸਾਡੇ ਕੋਲ। ਕੋਈ ਸਾਡੇ ਕੋਲ ਫਿਲੌਰ ਤੋਂ ਫੋਰਸ ਆਈ, ਕੋਈ ਚੰਡੀਗੜ੍ਹ ਤੋਂ ਫੋਰਸ ਆਈ ਆ, ਕੋਈ ਬਹਾਦਰਗੜ੍ਹ ਤੋਂ ਫੋਰਸ ਆਈ ਆ। ਰਾਤ ਨੂੰ ਅੱਜ ਹੋਰ ਕਰੀਬ ਸੌ ਜਵਾਨ ਕਮਾਂਡੋ ਦਾ ਆ ਰਿਹਾ ਵਾ, ਉਹ ਵੀ ਸਾਰੇ ਜਿਹੜੇ ਸ਼ਹਿਰ 'ਚ ਤੈਨਾਤ ਕੀਤੇ ਜਾ ਰਹੇ।
ਸਰ, ਤਿਉਹਾਰਾਂ ਦੇ ਦੇਖਿਆ ਜਾਵੇ ਬਹੁਤ ਹੀ ਦਿਨ ਵਧੀਆ ਹੁੰਦੇ ਨੇ, ਜਿਵੇਂ ਬੱਚੇ ਬਹੁਤ ਸ਼ਰਾਰਤਾਂ ਵੀ ਕਰਦੇ ਨੇ, ਤਿੰਨ ਤਿੰਨ ਜਾਣੇ ਜਾਂਦੇ ਨੇ, ਉਹਨਾਂ ਵਾਸਤੇ ਕੀ ਮੈਸੇਜ?
ਦੇਖੋ ਜੀ, ਕਾਨੂੰਨ ਜਿਹੜਾ ਵੀ ਹੱਥ 'ਚ ਲਏਗਾ, ਉਹਦੇ ਖਿਲਾਫ ਕਾਰਵਾਈ ਹੋਏਗੀ ਤੇ ਜਿਹੜੇ ਲੋਕ ਕਾਨੂੰਨ ਨੂੰ ਧਿਆਨ 'ਚ ਰੱਖਦੇ ਹੋਏ ਆਪਣੇ ਦਿਨ ਤਿਉਹਾਰ ਮਨਾਉਣਗੇ, ਅਸੀਂ ਉਹਨਾਂ ਦੇ ਨਾਲ ਖੁਸ਼ੀ ਦੇ ਨਾਲ ਖੁਸ਼ੀ ਸਾਂਝੀ ਕਰਾਂਗੇ।
ਇਹ ਫਲੈਗ ਮਾਰਚ ਕੱਢਿਆ ਗਿਆ, ਕੀ ਸੀਗਾ?
ਇਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਅਤੇ ਉਹਨਾਂ ਦੀ ਹਦਾਇਤਾਂ ਤੇ ਸਰ ਗੁਰਪ੍ਰੀਤ ਸਿੰਘ ਜੀ ਭੁੱਲਰ ਸੀਪੀ ਅੰਮ੍ਰਿਤਸਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਜ਼ੋਨ ਦੋ ਦੇ ਵਿੱਚ ਸਾਡੇ ਏਸੀਪੀ ਰਿਸ਼ਭ ਭੋਲਾ ਜੀ ਆਈਪੀਐਸ ਅਤੇ ਏਸੀਪੀ ਸ਼ਿਵਦਰਸ਼ਨ ਜੀ, ਇਹਨਾਂ ਦੇ ਰਹਿਨੁਮਾਈ ਦੇ ਨਾਲ ਅਸੀਂ ਜਿਹੜਾ ਇਸ ਜ਼ੋਨ ਦੋ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਤਿਉਹਾਰਾਂ ਨੂੰ ਮੁੱਖ ਰੱਖਦਿਆਂ ਹੋਇਆਂ ਫਲੈਗ ਮਾਰਚ ਕੀਤਾ ਜਾ ਰਿਹਾ। ਇਸ ਫਲੈਗ ਮਾਰਚ ਦਾ ਮੁੱਖ ਮੰਤਵ ਆ ਕਿ ਲੋਕਾਂ ਦੇ ਵਿੱਚ ਜਿਹੜੀ ਆ ਪੁਲਿਸ ਪ੍ਰਤੀ ਔਰ ਸਿਕਿਉਰਿਟੀ ਪ੍ਰਤੀ ਮਨ ਦੇ ਵਿੱਚ ਇਹ ਹੋਵੇ ਵੀ ਸਾਡੇ ਫੋਰਸ ਜਿਹੜੀ ਸਾਡੇ ਨਾਲ ਖੜ੍ਹੀ ਆ ਅਤੇ ਕਿਸੇ ਵੀ ਜਿਹੜਾ ਕ੍ਰਿਮੀਨਲ ਨੂੰ ਉਹਨੂੰ ਜਿਹੜਾ ਸਿਰ ਚੁੱਕਣ ਨਹੀਂ ਦਿੱਤਾ ਜਾਏਗਾ। ਚੱਪੇ ਚੱਪੇ ਦੇ ਸ਼ਹਿਰ ਦੇ ਵਿੱਚ ਤਿਉਹਾਰਾਂ ਨੂੰ ਮੁੱਖ ਰੱਖਦੇ ਨਾਕਾਬੰਦੀ ਅਤੇ ਫੋਰਸ ਲਾਈ ਗਈ ਆ। ਉਹਦੇ ਚੈਕਿੰਗ ਕੀਤੀ ਜਾ ਰਹੀ ਹੈ ਵੀ ਤਾਂ ਜੋ ਕੋਈ ਲਵਾਰਸ ਚੀਜ਼ ਕੋਈ ਨਾ ਹੋਵੇ ਅਤੇ ਤਾਂ ਜੋ ਕੋਈ ਕ੍ਰਿਮੀਨਲ ਆਦਮੀ ਕੋਈ ਗਲਤ ਹਰਕਤ ਨਾ ਕਰ ਸਕੇ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੋ ਸੁਨੇਹਾ ਸਾਡਾ ਵੀ ਦਿਨ ਤਿਉਹਾਰ ਦੇ ਦਿਨ ਆ, ਇਹਦੇ ਵਿੱਚ ਧਿਆਨ ਰੱਖਣ ਵੀ ਕੋਈ ਤੁਹਾਨੂੰ ਕੋਈ ਜਗ੍ਹਾ ਲਵਾਰਸ ਚੀਜ਼ ਮਿਲਦੀ ਆ, ਉਹਦੀ ਤੁਰੰਤ ਇੱਕ ਸੌ ਬਾਰਾਂ ਦੇ ਉੱਤੇ ਕੰਟਰੋਲ ਰੂਮ ਤੇ ਸੂਚਨਾ ਦੇਣ ਅਤੇ ਲੋੜ ਅਨੁਸਾਰ ਜੇ ਤੁਹਾਨੂੰ ਕੋਈ ਸ਼ੱਕੀ ਆਦਮੀ ਘੁੰਮਦਾ ਜਾਂ ਸ਼ੱਕੀ ਦਿਖਦਾ ਤੇ ਉਸ ਦੀ ਵੀ ਤੁਰੰਤ ਸੂਚਨਾ ਜਿਹੜੀ ਆ ਸੰਬੰਧਿਤ ਪੁਲਿਸ ਸਟੇਸ਼ਨ ਨੂੰ ਜਾਂ ਇੱਕ ਸੌ ਬਾਰਾਂ ਤੇ ਜਾਂ ਕੰਟਰੋਲ ਰੂਮ ਤੇ ਦੇਣ।